ਆਪਣਾ TV ਤੇ ਗਾਣੇ ਆਉਂਦੇ ਆਪਣਾ ਮੁਹੰਮਦ ਸਦੀਕ ਸਾਹਿਬ ਦੇ, ਮਾਣਕ ਦੇ, ਤੇ ਮੈਂ ਮੇਰੀ ਮਾਂ ਨੂੰ ਕਹਿਣਾ ਵੀ ਇੱਕ ਦਿਨ ਮੈਂ ਵੀ ਆਪਣਾ ਹੀ ਆਇਆ ਕਰੂੰ।
ਹਾਂਜੀ ਹਾਂਜੀ ਹਾਂਜੀ। ਅੱਛਾ।
ਪਰ ਮੈਨੂੰ ਇਹ ਨਹੀਂ ਪਤਾ ਸੀ ਉਦੋਂ ਉਹਨੇ ਹੋਣਾ ਨਹੀਂ। ਮਤਲਬ ਬਾਈ ਯਾਰ ਸਮਾਂ ਬੜਾ ਉਹ ਹੈ, ਜਿਹੜੇ ਬੰਦੇ ਤੁਹਾਡੇ ਬਾਈ ਵੀ ਆਪਣਾ ਕਰਦੇ ਹੁਣ ਬਾਹਰੋਂ ਲੰਘਣ ਆਉਂਦੇ ਨੇ ਵੀ ਆ ਯਾਰ, ਉਹੀ ਬੰਦੇ ਮੂੰਹ ਆਪਣਾ ਮੁੱਖ ਮੁੜ ਜਾਂਦੇ ਆ।
ਹਾਂਜੀ
ਮੁੱਖ ਮੋੜ।
ਤੂੰ ਮਾੜਾ ਸਮਾਂ ਆ ਜਾਣਾ। ਪਿੰਡੋਂ ਮੈਂ ਆਪਣਾ ਚਲਿਆ ਗਿਆ ਸੀ ਆਪਣਾ ਗੁਰੂ ਕਾਸ਼ੀ ਕਾਲਜ ਪੜ੍ਹਨ ਵੇਲੇ, ਮੈਂ ਉੱਤੇ ਆਪਣਾ ਤਲਵੰਡੀ ਰਹਿਣ ਲੱਗ ਗਏ ਸੀ।
ਜੀ ਹਾਂਜੀ
ਸ਼ਾਮ ਨੂੰ ਮਤਲਬ ਕਿ ਮੈਨੂੰ ਫਿਕਰ ਪੈਂਦਾ ਵੀ ਯਾਰ ਰੋਟੀ ਅੱਜ ਕਿੱਥੇ ਖਾਵਾਂਗੇ। ਇਹ ਨਹੀਂ ਵੀ ਆਪਣੇ ਪੈਸੇ ਨਹੀਂ ਸੀ, ਤਾਂ ਮੁੱਲ ਤਾਂ ਬੰਦਾ ਜਿੱਥੋਂ ਮਰਜ਼ੀ ਖਾ ਲੇ।
ਹਾਂਜੀ। ਬਿਲਕੁਲ।
ਇੱਕ ਹੁੰਦਾ ਨਹੀਂ ਵੀ ਯਾਰ ਵੀ ਜਿਹੜਾ ਮਾਂ ਬੱਦਲ ਵਾਲੀ ਰੋਟੀ ਸੀਗੀ ਉਹ ਤਾਂ ਹੈ ਹੀ ਨਹੀਂ, ਰਹੀ ਨਹੀਂ।
ਹਾਂ ਬਈ, ਪਿਆਰ ਵੀ ਹੁੰਦਾ।
ਹਾਂ, ਸ਼ਾਮ ਨੂੰ ਮਤਲਬ ਕਿ ਮੈਂ ਉਹ ਸਮਾਂ ਦੇਖਿਆ ਹੋਇਆ। ਸ਼ਾਮ ਨੂੰ ਮਤਲਬ ਕਿ ਆਪਣਾ 5-6 ਵਜੇ ਨਾ ਖੋਹ ਪੈਣ ਲੱਗ ਜਾਂਦੀ ਵੀ ਯਾਰ ਹੁਣ।
ਇੱਕ ਵੈਸੇ ਵੀ ਮਤਲਬ ਜਿਵੇਂ ਜਸ ਨੇ ਕਿਹਾ ਵੀ ਪਹਿਲੀ ਕਮਾਈ ਜਾਂ ਪਹਿਲੀ ਜਦੋਂ ਬੰਦੇ ਨੂੰ ਕੋਈ ਵੀ ਪ੍ਰਾਪਤੀ ਪਹਿਲੀ ਹੁੰਦੀ, ਮੰਨ ਲਓ ਤੁਹਾਡੀ ਪਹਿਲੀ ਕੈਸਟ ਹੀ ਹਟ ਕਿਤੇ ਬੰਦੇ ਨੇ ਆ ਕੇ ਮਾਂ ਨੂੰ ਆ ਕੇ ਦੇਣੀ ਵੀ ਆ, ਮਤਲਬ ਉਹ ਤਾਂ ਹੂੰ।
ਹਾਂ, ਸਭ ਤੋਂ ਵੱਡੀ ਬਈ ਚੀਜ਼ ਹੀ ਮਾਂ ਹੈ। ਮੈਂ ਤੁਹਾਨੂੰ ਦੱਸਦਾ ਗੱਲ ਵੀ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਤੁਹਾਡੀ ਜ਼ਿੰਦਗੀ 'ਚ ਨਾ, ਤੁਸੀਂ ਇੱਕ ਤਾਂ ਮਾਲਕ ਨੂੰ ਰੱਬ ਨੂੰ ਪਤਾ ਹੁੰਦਾ,
ਨੈਪਕਿਨ ਪੈਨ। ਹਾਂਜੀ
ਹਾਂ,
ਦੂਜੀ ਤੁਹਾਡੀ ਮਾਂ ਹੁੰਦੀ ਹੈ, ਤੁਸੀਂ ਉਹਦੇ ਨਾਲ ਸਾਂਝੀ ਆਪਣਾ ਕਰ ਸਕਦੇ ਹੋ,
ਬਿਲਕੁਲ।
ਕਰ ਸਕਦੇ।
ਠੀਕ ਹੈ।
ਹੂੰ।
ਕਿਉਂਕਿ ਮਾਂ, ਸਿਆਣੇ ਕਹਿੰਦੇ ਵੀ ਜੇ ਪਿਓ ਮਰ ਜੇ ਮਾਂ ਘਰ ਸੰਭਾਲ ਲੈਂਦੀ ਹੈ, ਜੇ ਮਾਂ ਮਰ ਜੇ ਤੁਹਾਡਾ ਘਰ ਖੇਰ ਖੁਰ ਹੋ ਜਾਂਦਾ,
ਬਿਲਕੁਲ।
ਹੂੰ।
ਘਰ ਦੇ ਮੂੰਹ ਦੂਜੇ ਪਾਸੇ ਹੋ ਜਾਂਦੇ, ਠੀਕ ਹੈ।
ਹੋ ਜਾਂਦੇ ਆ।
ਉਹ ਸਾਡੇ ਨਾਲ ਵੀ ਹੋਇਆ ਇੱਦਾਂ ਹੀ,
ਹੂੰ
ਮਤਲਬ ਕੱਲ ਮੇਰੇ ਨਾਲ ਹੀ ਹਰ ਘਰ ਹੀ ਬਹੁਤ ਹੁੰਦੀ ਹੈ।
ਹਰ ਘਰ ਹੀ ਹੈ, ਮਾਂ ਬਿਨਾਂ ਤਾਂ ਜੱਗ ਘੁੱਪ ਹਨੇਰਾ ਐਵੇਂ ਤਾਂ।
ਹਾਂ ਹਾਂ, ਮਾਂ ਨਾਲ ਹੀ ਘਰ ਵੱਜਿਆ ਹੁੰਦਾ।
ਬਿਲਕੁਲ।
ਹੂੰ।
ਚਲੋ ਮੈਂ ਗੀਤ ਦੋ ਬੋਲ, ਮੈਂ ਥੋੜਾ ਮਾਹੌਲ ਸਾਈਡ ਪਾਸੇ ਲੈ ਗਿਆ।
ਹਾਂ ਹਾਂ, ਜ਼ਰੂਰ ਆਉਣ ਦਿਓ। ਨਹੀਂ ਨਹੀਂ, ਜ਼ਰੂਰ ਕੋਈ।
ਤੇ
ਨਹੀਂ ਨਹੀਂ,
ਮੁੱਖ ਮਾਂ ਨੇ, ਮੁੱਖ ਮਾਂ ਨੇ ਬੜੇ ਚਿਰ ਦਾ ਲਕੋਇਆ, ਵੱਡੀ ਭਾਬੀ ਮਾਂ ਵਰਗੀ, ਮਾਂ ਮਰੀ ਦਾ, ਮਾਂ ਮਰੀ ਦਾ ਅਹਿਸਾਸ ਵੀ ਨਾ ਹੋਇਆ, ਵੱਡੀ ਭਾਬੀ ਮਾਂ ਵਰਗੀ ਮੁੱਖ ਮਾਂ ਨੇ।
ਕਿਆ ਬਾਤ ਹੈ, ਕਿਆ ਬਾਤ।
ਇਹ ਵੀ ਉਸੇ ਵੀਰ ਦਾ ਲਿਖਿਆ ਹੋਇਆ ਬਾਈ, ਆਪਣਾ ਕੋਟ ਭਾਈ ਦਾ,
ਹੂੰ
ਬਹੁਤ ਪਿਆਰਾ ਗੀਤ ਸੀ।
ਤੇ ਫਿਰ ਤੁਸੀਂ ਕਹਿ ਕੇ ਰਖਵਾਇਆ?
ਅਸਲ ਵਿੱਚ ਨਾ ਗੀਤ ਬਣ ਗਿਆ,
ਹੂੰ।
ਹਾਂ,
ਉਹਨੂੰ ਆਪਣਾ ਪਤਾ ਸੀ ਮੇਰੇ ਬਾਰੇ।
ਓਕੇ,
ਜਿਵੇਂ ਗੱਲਾਂ ਜਿਵੇਂ ਤੁਹਾਡੇ ਨਾਲ
ਹਾਂ
ਠੀਕ ਹੈ।
ਕੀਤੀਆਂ ਕਿਤੇ ਐਂ ਗੱਲਾਂ ਹੋ ਜਾਂਦੀਆਂ।
ਹਾਂ ਹਾਂ,
ਹਾਂ, ਉਦੋਂ ਫਿਰ ਗੀਤ ਬਣ ਗਿਆ।
ਬਣ ਗਿਆ।
ਬਾਈ ਇਹ ਵੀ ਹੁੰਦਾ ਸੀ ਗੀਤਕਾਰ ਨੂੰ ਵੀ ਕਿ ਹਾਲਾਂਕਿ ਭਿੰਦਰ ਬਾਈ ਤਾਂ ਹਰ ਨਬਜ਼ ਪਛਾਣ ਲੈਂਦੇ ਆ, ਤੁਹਾਡੇ ਵੱਲੋਂ ਵੀ ਅਸੀਂ ਵੀ ਐਸਾ ਕੁਝ ਮੈਟਰ ਮੈਨੂੰ ਚਾਹੀਦਾ ਵੀ ਐਸਾ ਕੁਝ ਲੋਕ ਭਿੰਦਰ ਬਾਈ ਤੋਂ ਇਲਾਵਾ ਹੋਰ ਗੀਤਕਾਰਾਂ ਤੋਂ ਕੁਝ ਇਦਾਂ ਦਾ ਡਿਮਾਂਡ ਤੇ ਲਿਖਵਾਏ ਹੋ?
ਹੂੰ, ਕੀਤੇ ਬਾਈ, ਕੀਤੇ ਗਾਣੇ। ਨਹੀਂ, ਮੈਂ ਗਾਣੇ ਆਪਣਾ ਲਿਖਵਾਏ ਨਹੀਂ, ਗਾਣੇ ਜਿਹੜੇ ਆਪਣਾ ਆਉਂਦੇ ਸੀ ਵਧੀਆ ਵਧੀਆ ਗਾਣੇ, ਉਹ ਬਾਈ ਬਾਈ ਦੇ ਸਾਹਮਣੇ ਅਸੀਂ ਰੱਖ ਦਿੰਦੇ ਸੀਗੇ ਵੀ ਆਹ ਗਾਣੇ ਆਏ ਨੇ।
ਹਾਂ। ਹੂੰ ਹੂੰ ਹੂੰ
ਤੇ ਇਹ ਨਹੀਂ ਬਾਈ ਨੇ ਗਾਣੇ ਆਪਣਾ ਇਕੱਲੇ ਆਪਦੇ ਗਾਣੇ ਗਵਾਏ ਨੇ, ਸਾਰਿਆਂ ਦੇ ਆਪਣੇ ਗਾਣੇ ਗਵਾਏ ਨੇ ਉਦੋਂ।
ਹੂੰ ਹੂੰ। ਭਿੰਦਰ ਬਾਈ ਨਾਲ ਕਿੰਨਾ ਸਮਾਂ ਉਦੋਂ ਉਸ ਪਾਰੀ ਦੇ ਵਿੱਚ?
ਮੈਂ ਬਾਈ ਰਿਹਾ ਬਾਈ ਨਾਲ 99 2000 ਤੱਕ ਰਿਹਾ ਮੈਂ।
ਠੀਕ ਹੈ।
ਫਿਰ ਆਪਣਾ ਮੇਰੇ ਬਾਅਦ ਆਪਣਾ ਧਰਮਪ੍ਰੀਤ ਆ ਗਿਆ ਸੀ।
ਹੂੰ।
ਫਿਰ ਜਿਹੜਾ ਮੁੰਡਾ ਆਪਣਾ ਵੀਰ ਦਵਿੰਦਰ ਹੈ, ਇਹ ਵੀ ਮੇਰੇ ਕੋਲੇ ਹੁੰਦਾ ਸੀ, ਬਲਜਿੰਦਰ।
ਹੂੰ। ਅੱਛਾ। ਓਕੇ।
ਫਿਰ ਮੈਂ ਉਹਦੀ ਬਾਂਹ ਫੜਾਈ ਬਾਈ ਨੂੰ।
ਹੂੰ।
ਹਾਂ, ਤੇ ਉਹ ਵੀ ਚਲੋ ਵਧੀਆ, ਬਾਬੇ ਦੀ ਕਿਰਪਾ ਹੋਈ ਉਹ ਤੇ।
ਹਾਂ।
ਉਹ ਮੇਰੇ ਕੋਲ ਰਿਹਾ 4 5 6 ਸਾਲ ਰਿਹਾ ਮੇਰੇ ਕੋਲੇ।
ਹੂੰ।
ਫਿਰ ਐਂ ਹੁੰਦਾ ਜੀ ਬਾਈ ਕੋਲੇ ਜਿਵੇਂ ਕਲਾਕਾਰ ਅਸੀਂ ਚਲੇ ਗਏ, ਹੋਰ ਆ ਗਏ, ਨਵੇਂ ਆ ਗਏ, ਪਰ ਅਸੀਂ ਇਹ ਵੀ ਅਸੀਂ ਆਪਣਾ ਐਗਰੀਮੈਂਟ ਪੂਰਾ ਕੀਤਾ ਬਾਈ ਨਾਲ।
ਹੂੰ। ਠੀਕ ਹੈ, ਵੀ ਉਹਨੇ ਵਿਚਾਲੋਂ ਟੁੱਟਾ।
ਨਾ ਨਾ, ਉਹ ਨਹੀਂ, ਉਹ ਵੀ ਪੂਰਾ ਕੀਤਾ। ਉਸ ਤੋਂ ਬਾਅਦ ਵੀ ਅਸੀਂ ਆਪਣਾ ਮਿਲਦੇ ਵੀ ਰਹੇ, ਆਉਂਦੇ ਜਾਂਦੇ ਵੀ ਰਹੇ। ਤਾਂ ਹੀ ਹੁਣ ਆ ਕੇ ਆਪਣਾ ਮੇਲ ਹੋਇਆ।
ਹੂੰ।
ਜੇ ਫਰਕ ਪਿਆ ਹੁੰਦਾ ਫਿਰ ਤੁਹਾਨੂੰ ਪਤਾ ਹੀ।
ਹੂੰ। ਬਿਲਕੁਲ।
ਹਾਂ,
ਅੱਛਾ, ਜਿਵੇਂ ਤੁਸੀਂ ਧਰਮਪ੍ਰੀਤ ਬਾਈ ਦੀ ਗੱਲ ਕਰੀਏ ਵੀ ਤੁਸੀਂ ਬਾਈ ਕੋਲੇ ਲੈ ਕੇ ਗਏ ਸੀ, ਬਾਈ ਕੋਲੇ ਆਉਣ ਤੋਂ ਬਾਅਦ ਉਹਨੇ ਬਈ ਵਾਕਮਾਲੀ ਧਰਮਪ੍ਰੀਤ ਬਾਈ ਨੇ ਜੋ ਕੀਤਾ, ਪਰ ਬਈ ਉਹ ਸੀਨ ਮਤਲਬ ਉਹ ਕਿਵੇਂ ਸੀ ਅਖੀਰਲਾ ਸਵੇਰਾ ਜਦੋਂ ਵਿਛੋੜਾ ਪਿਆ, ਉਹ ਤਾਂ ਮੈਨੂੰ ਲੱਗਦਾ ਇਹ ਹੁੰਦਾ ਵੀ ਸੱਜੀ ਬਾਂਹ ਹੀ ਕੱਟੀ ਗਈ ਜਦੋਂ, ਪਰ ਜਦੋਂ ਖਬਰ ਸੁਣੀ ਹੋਣੀ।
ਅਸਲ ਮੈਂ ਇੱਥੇ ਉਦੋਂ ਹੈ ਨਹੀਂ ਸੀ ਬਾਈ, ਮੈਂ ਚਲਾ ਗਿਆ ਸੀ ਉਦੋਂ। ਮੈਂ ਜਿਹੜੇ ਯਾਦ ਹੈ ਮੇਰੇ, ਰਾਤ ਨੂੰ ਨਾ, ਉਸ ਰਾਤ ਬੜੀ ਆਪਣੇ ਬੇਚੈਨੀ ਸੀ ਮੈਨੂੰ ਵੀ।
ਹੂੰ।
ਮੈਂ ਉਦੋਂ ਉਸ ਰਾਤ ਸੌਂ ਨਹੀਂ ਰਿਹਾ ਸੀ। ਮੇਰੀ ਵਾਈਫ, ਅਸੀਂ ਨਾ ਗੱਲਾਂ ਕਰੀ ਜਾਂਦੇ ਆ ਆਪਸ ਵਿੱਚ ਦੀ, ਉੱਠ ਕੇ ਆਪ ਜਿਵੇਂ ਰਾਤ ਨੂੰ ਆਪਣੀ ਨੀਂਦ ਨਹੀਂ ਆਉਂਦੀ ਹੁੰਦੀ, ਅਸੀਂ ਗੱਲਾਂ ਕਰੀ ਜਾਂਦੇ।
ਹਾਂ ਹਾਂ। ਹੂੰ ਹੂੰ ਹੂੰ।
ਉਸੇ ਟਾਈਮ ਹੀ ਮੈਨੂੰ ਆਪਣਾ ਬਾਈ ਆਪਣਾ ਅਮਰਦੀਪ ਗਿੱਲ ਦਾ ਮੈਸੇਜ ਆ ਗਿਆ ਫੇਸਬੁੱਕ ਤੇ ਮੈਸੇਜ ਤੇ, ਕਹਿੰਦਾ ਬਾਈ, ਕਹਿੰਦਾ ਹਰਦੇਵ ਪੱਟੇ ਗਏ।
ਅੱਛਾ ਜੀ। ਅੱਛਾ ਜੀ।
ਕੀ ਕਹਿੰਦਾ ਐਂ ਕਰਕੇ ਵੀ ਧਰਮ। ਮੈਂ ਕਿਹਾ ਨਹੀਂ ਬਾਈ ਜੀ, ਕਿਉਂਕਿ ਸਾਡੀਆਂ ਰਿਸ਼ਤੇ ਸਾਂਝੀਆਂ।
ਹਾਂਜੀ।
ਮੈਨੂੰ ਐਸੇ ਮੈਨੂੰ ਫੋਨ ਆ ਜਾਂਦਾ ਉਹਨਾਂ ਦਾ, ਕਹਿੰਦਾ ਯਾਰ ਮੈਂ ਆਪ ਲਾਇਆ ਜਾ ਕੇ।
ਹੂੰ।
ਉਹ ਫਿਰ ਉਸੇ ਵਕਤ ਹੀ ਮਤਲਬ ਫਿਰ ਮੈਂ ਸਾਡੇ ਸਾਂਝੇ ਰਿਸ਼ਤੇ 'ਚ ਫੋਨ ਕੀਤਾ ਮੈਂ ਬਿੱਕਰ ਨੂੰ।
ਹੂੰ। ਹੂੰ। ਹੂੰ।
ਉਹ ਮੈਂ ਕਿਹਾ ਤੁਹਾਨੂੰ ਪਤਾ? ਕਹਿੰਦਾ ਨਾ। ਮੈਂ ਕਿਹਾ ਜਾਓ ਉੱਥੇ ਬਠਿੰਡੇ। ਉਹ ਸਮੇਂ ਹੈ ਸੀ ਬਾਈ, ਅਸਲ ਵਿੱਚ ਉਹ ਸਾਨੂੰ ਹੁਣ ਤੱਕ ਸਮਝ ਨਹੀਂ ਲੱਗੀ।
ਹੂੰ। ਮੈਨੂੰ ਹਾਂ,
ਐਡਾ ਵੱਡਾ ਕਲਾਕਾਰ, ਕੋਈ ਮਤਲਬ ਕਿ ਪੈਸੇ ਦੀ ਹੁਣ ਸੀ ਕਮੀ, ਵਧੀਆ ਫੈਮਿਲੀ, ਵਧੀਆ ਕੋਠੀ, ਵਧੀਆ ਜ਼ਮੀਨ ਜਾਇਦਾਦ, ਸਮਝ ਨਹੀਂ ਆਈ ਕੀ ਹੋਇਆ,
ਕਮੀ ਬਿਲਕੁਲ ਬਿਲਕੁਲ। ਉਹ ਸਵਾਲਿਆ ਚ ਨਾਲੇ ਤੱਕ ਵੀ ਬਣਾ ਵੀ ਯਾਰ ਕੀ ਉਦੋਂ ਬਣ ਗਿਆ ਸੀ।
ਕੀ ਕਾਰਨ ਬਣੇ, ਕੀ ਇਹਦਾ ਨਾ ਕੁਝ ਭੇਦ ਨਾਲ ਹੀ ਚਲੇ ਜਾਂਦੇ ਆ।
ਪਤਾ ਨਹੀਂ ਬਾਈ। ਮਤਲਬ ਆਪਦੇ ਨਾਲ ਹੀ ਲੈ ਗਿਆ, ਨਾਲ ਨਾਲ ਲੈ ਗਿਆ। ਹਾਂ ਬਿਲਕੁਲ।
ਹੂੰ।